ਜਦ ਤੱਕ ਕਿਸਾਨ ਬੈਠੇ ਨੇ, ਕੀ ਉਸ ਸਮੇਂ ਤੱਕ ਅਕਾਲੀ ਤੇ ਭਾਜਪਾ ਦਾ ਗੱਠਜੋੜ ਨਹੀਂ ਹੋ ਸਕਦਾ?
ਅਕਾਲੀ ਦਲ ਨੂੰ ਨਹੀਂ, ਇਹ ਤੇ ਬੀਜੇਪੀ ਨੇ ਤੈਅ ਕਰਨਾ ਕਿ ਅਸੀਂ ਉਹਨਾਂ ਨਾਲ ਜਾਣਾ ਕਿ ਨਹੀਂ ਜਾਣਾ। ਅਕਾਲੀ ਦਲ ਤੈਅ ਕਰ ਰਿਹਾ ਇੱਥੇ ਕਿਤੇ?
ਨਹੀਂ, ਉਹ ਭਾਜਪਾ ਵੱਲੋਂ ਆ ਰਹੇ ਨੇ ਸਟੇਟਮੈਂਟਾਂ ਵੀ ਦੇਖਾਂਗੇ, ਸੋਚਾਂਗੇ, ਰਾਹ ਖੁੱਲੇ ਨੇ।
ਉਹ ਹੀ ਇਹੀ ਇਹੀ ਗੱਲ ਆ ਨਾ, ਭਾਜਪਾ ਇਹ ਦੇਖ ਰਹੀ ਆ ਕਿ ਅਸੀਂ ਅਕਾਲੀ ਦਲ ਨਾਲ ਲੰਬਾ ਦੇਰ ਰਹਿ ਕੇ, ਉਹਨਾਂ ਨੂੰ ਇਹ ਲੱਗਾ ਕਿ ਵੱਡੇ ਬੋਹੜ ਥੱਲੇ ਛੋਟਾ ਪੌਦਾ ਜਿਹੜਾ ਕਮਲਾ ਜਾਂਦਾ, ਉੱਗਦਾ ਨਹੀਂ, ਵੱਡਾ ਨਹੀਂ ਹੁੰਦਾ, ਵੀ ਅਸੀਂ ਇਹਨਾਂ ਕੋਲ ਕੀ ਮਾੜੇ ਮੋਟੇ ਇੱਕ ਦੋ ਮਿਨਿਸਟਰੀਆਂ ਲੈਂਦੇ ਰਹੇ ਹਾਂ, ਸਾਡੀ ਪਾਰਟੀ ਤੇ ਵਧੀ ਨਹੀਂ ਪੰਜਾਬ ਦੇ ਅੰਦਰ। ਉਹ ਇੰਜ ਸੋਚਦੇ ਆ।
ਕਿ ਜੇ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋ ਜਾਂਦਾ, ਜੋ ਮਾੜੀ ਮੋਟੀ ਸਾਖ ਬਚੀ ਅਕਾਲੀ ਦਲ ਦੀ, ਉਹ ਵੀ ਪੰਜਾਬ ਵਿੱਚ ਨਹੀਂ ਰਹਿਣੀ, ਕਿਉਂਕਿ ਅਕਾਲੀ ਦਲ ਦਾ ਇਤਿਹਾਸ ਮੋਰਚਿਆਂ ਦਾ ਇਤਿਹਾਸ ਹੈ।
ਅਕਾਲੀ ਦਲ ਦੀ ਪਾਰਟੀ ਤੇ ਸੋਚ ਦਾ ਤੇ ਉਹਦੀ ਰਾਜਨੀਤੀ ਦਾ ਦੁਸ਼ਮਣ ਅਕਾਲੀ ਲੀਡਰ ਹੀ ਹੈ, ਕੋਈ ਬਾਹਰ ਨਹੀਂ ਹੈਗੇ। ਵੱਡੇ ਕਾਫਲੇ ਲੈ ਕੇ ਇੱਧਰ ਉੱਧਰ ਜਾ ਕੇ ਤੁਸੀਂ ਰੈਲੀਆਂ ਹੀ ਚਾਰ ਕਰਦੇ ਹੋ, ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਬੰਦੇ ਨਹੀਂ ਹੈਗੇ। ਜਿਹੜਾ ਤੁਸੀਂ ਕਾਡਰ ਦੀ ਗੱਲ ਕਰਦੇ ਆ, ਨਹੀਂ ਕਰਦੇ, ਕਿਉਂਕਿ ਰੈਲੀਆਂ ਕਿਹਦੇ ਵਿਰੁੱਧ ਕਰਨਗੇ? ਖੱਟੜ ਵਿਰੁੱਧ ਕਰਨਗੇ ਤੇ ਦਿੱਲੀ ਦੇ ਵਿਰੁੱਧ ਕਰਨਗੇ, ਇਹੀ ਰੈਲੀਆਂ ਹੋਣਗੀਆਂ। ਇਹ ਤਾਂ ਨਹੀਂ ਕਹਿਣਗੇ ਕਿ ਉਹਦੇ ਪਾਕਿਸਤਾਨ ਦੇ ਵਿਰੁੱਧ ਥੋੜੀ ਰੈਲੀ ਹੋਊਗੀ। ਜਦੋਂ ਇਹ ਹੋਣੀਆਂ, ਉਧਰ ਨੂੰ ਉਹ ਜਾਣਾ ਨਹੀਂ ਚਾਹੁੰਦੇ। ਜੇ ਜਾਓਗੇ ਨਹੀਂ ਤੇ ਤੁਹਾਡੇ 'ਚ ਦਮ ਪੈ ਨਹੀਂ ਸਕਦਾ। ਇਸ ਲਈ ਇਹਨਾਂ ਦਾ ਜਿਹੜਾ ਗੋਡਿਆਂ ਦੀ ਗਰੀਸ ਖਤਮ ਹੋਈ ਹੈ ਨਾ ਅਕਾਲੀ ਦਲ ਦੀ, ਜਿਹੜੇ ਜ਼ਿਆਦਾ ਇਹ ਕਮਜ਼ੋਰ ਹੋਏ ਆ, ਇਹ ਲੜਨ ਦੀ
ਯਾਨੀ ਕਿ ਭਾਜਪਾ ਦੇ ਖਿਲਾਫ ਤੇ ਹਰਿਆਣੇ ਦੇ ਖਿਲਾਫ ਭਾਜਪਾ ਦੇ ਉਹ ਰੈਲੀਆਂ ਨਹੀਂ ਕਰਨਗੇ ਅਕਾਲੀ ਦਲ,
ਲੜਨਾ ਹੀ ਨਹੀਂ ਚਾਹੁੰਦੇ, ਦਿੱਲੀ ਦੇ ਵਿਰੁੱਧ ਤੇ ਮੂੰਹ ਕਰਨਾ ਹੀ ਨਹੀਂ ਚਾਹੁੰਦੇ। ਮਾੜਾ ਜਿਹਾ ਕੀਤਾ ਸੀਗਾ, ਉਦੋਂ ਬਾਅਦ ਡਿੱਗੇ ਹੀ ਪਏ ਆ। ਇਹ ਉਹੀ ਹਰਸਿਮਰਤ ਕੌਰ ਬਾਦਲ ਹੀ ਤੇ ਕੈਬਨਿਟ ਚੋਂ ਬਾਹਰ ਆਈ ਸੀ, ਉਹਨਾਂ ਨੇ ਉਦੋਂ ਹੀ ਕਹਿ ਦਿੱਤਾ ਚੰਗਾ ਤੁਹਾਨੂੰ ਅਸੀਂ ਸਬਕ ਸਿਖਾਵਾਂਗੇ। ਅਜੇ ਤੱਕ ਨਹੀਂ ਪੈਰ ਲੱਗਣ ਦਿੱਤੇ। ਉਹ ਨੌ ਮਾਸ ਦਾ ਰਿਸ਼ਤਾ ਕਿੱਧਰ ਗਿਆ, ਕਿੱਧਰ ਗਿਆ ਨੌ ਤੇ ਕਿੱਧਰ ਗਿਆ ਮਾਸ। ਕਾਂਗਰਸ ਦਾ ਤੇ ਇੱਕ ਰਵਾਇਤ ਆ ਬੜੀ ਤਕੜੀ ਕਿ ਇੱਕ ਦੂਜੇ ਦੀਆਂ ਲੱਤਾਂ ਕਿਵੇਂ ਜ਼ਬਰਦਸਤੀ ਨਾਲ ਖਿੱਚਣੀਆਂ, ਜਾਣੀ ਆਪਣੇ ਬੰਦੇ ਨੂੰ ਹਰਾਉਣ ਲਈ ਨਾਲ ਦੇ ਨੂੰ ਜਿਤਾਉਣ ਲਈ ਵੀ ਜਾ ਸਕਦੇ ਆ।
ਕਾਂਗਰਸ ਵਾਲੇ।
ਬਿਲਕੁਲ ਕਰਦੇ ਆ। ਤਾਂ ਪਿਛਲੇ ਨਹੀਂ, ਉਹ ਆਦਤਾਂ ਪੁਰਾਣੀਆਂ ਆਦਤਾਂ ਉਹਨਾਂ ਦੇ ਵਿੱਚ ਪਤਾ ਨਹੀਂ ਕੀ ਆ, ਤੁਹਾਡੇ ਸਾਹਮਣੇ ਆ।
ਇਹ ਕਰ ਕਿਉਂ ਰਹੇ ਨੇ
ਨਵਜੋਤ ਸਿੰਘ ਸਿੱਧੂ ਉਹਨਾਂ ਨੇ ਚੰਨੀ ਤੇ ਜਿਹੜੇ ਤਵੇ ਪਿਛਲੀਆਂ ਚੋਣਾਂ 'ਚ ਲਾਏ, ਇਹ ਦੋਵੇਂ ਕਾਂਗਰਸ ਔਰ ਜੇ ਆਮ ਆਦਮੀ ਪਾਰਟੀ ਰਲ ਕੇ ਲੜਦੇ ਤਾਂ ਇਹਦਾ ਨੈਟ ਫਾਇਦਾ ਅਕਾਲੀ ਦਲ ਨੂੰ ਹੋਣਾ ਸੀ ਫਿਰ, ਕਿਉਂਕਿ ਦੋ ਧਿਰਾਂ ਬਣ ਜਾਣੀਆਂ ਸੀ, ਬਾਈਪੋਲਰ, ਇੱਕ ਪਾਸੇ ਇਹ ਇੱਕ ਪੋਲ ਹੋ ਜਾਣਾ ਸੀ, ਉੱਥੇ ਦੂਜਾ ਪੋਲ ਹੋ ਜਾਣਾ।
ਭਾਜਪਾ,
ਭਾਜਪਾ ਦਾ ਇੰਜ ਆ ਕਿ ਹੋ ਸਕਦਾ ਫਿਰ ਇੱਕ ਸਮਝੌਤਾ ਹੋ ਜਾਂਦਾ, ਭਾਵੇਂ ਕੌੜਾ ਘੁੱਟ ਕਰਕੇ ਕਰਨਾ ਪੈਂਦਾ।
ਅਕਾਲੀ ਤੇ ਭਾਜਪਾ ਦਾ?
ਹਾਂ, ਜੇ ਇਹ ਰਲ ਜਾਂਦੇ ਫਿਰ ਉਹਨਾਂ ਨੂੰ ਕਰ ਲੈਣਾ ਚਾਹੀਦਾ ਸੀ ਜਾਂ ਕਰ ਲੈਣਾ ਸੀ ਉਹਨਾਂ ਨੇ। ਉਹਨਾਂ ਦੇ ਤੇ ਲਗਨ ਨਹੀਂ ਠੰਡੇ ਆ, ਜਾਣੀ ਜਿਸ ਤਰ੍ਹਾਂ ਕਹਿੰਦੇ ਨਾ ਗਰੋਹ ਮਾੜੇ ਆਏ ਆ। ਜਦੋਂ ਕੋਈ ਮਤਲਬ ਉਹਨਾਂ ਦੀ ਚੰਗੀ ਭਲੀ ਚਲਦੀ ਚਲਦੀ ਗੱਡੀ 'ਚ ਪਤਾ ਨਹੀਂ ਕਿੱਥੇ ਉਹਦੇ 'ਚ ਫਾਨਾ ਪਹੀਏ 'ਚ ਠੁੱਕ ਜਾਂਦਾ ਆ। ਹੁਣ ਚੱਲੀ ਹੋਈ ਸੀ, ਲੱਗੀ ਹੋਈ ਸੀ, ਪਿੰਡੋਂ ਪਿੰਡੀ ਜਾਣਾ ਸੀ। ਇੱਕ ਤੇ ਉਹਨਾਂ ਦਾ ਇਹ ਕੰਮ ਬੰਦ ਹੋ ਗਿਆ ਕਿ ਉਹਨਾਂ ਨੇ ਕੰਮ ਚੱਲਦਿਆਂ ਚੱਲਦਿਆਂ ਜਿਹੜਾ ਪਿੰਡੋਂ ਪਿੰਡੀ ਕਾਂਸਟੀਚੁਐਂਸੀ ਸੁਖਬੀਰ ਬਾਦਲ ਚੰਗਾ ਕਰ ਰਿਹਾ, ਫੋਟੋ ਫਾਟੋ ਤੇ ਆ ਹੀ ਰਹੀ ਸੀ, ਉਹ ਲੈ ਗਈ ਸਾਰੀ ਸਪੇਸ ਲੈ ਗਏ ਆ ਜਿਹੜੇ ਕਿਸਾਨ ਵੀਰ, ਤੇ ਨਾਲ ਹੀ ਉਹਨਾਂ ਦਾ ਤੇ ਉਹ ਕੰਮ ਤੇ ਜਾਮ ਕੀਤਾ ਹੀ, ਨਾਲ ਹੀ ਇੱਧਰ ਵੀ ਮੁੰਨੇ ਤੇਲ ਪੈ ਗਿਆ ਵੀ ਹੁਣ ਉੱਧਰ ਜਾਈਏ ਕਿ ਨਾ ਜਾਈਏ, ਕਿਉਂਕਿ ਉਹ ਬੀਜੇਪੀ ਦੇ ਘਿਰਾਓ ਕਰਦੇ ਫਿਰਦੇ ਜਗ੍ਹਾ ਜਗ੍ਹਾ ਤੇ ਕਿਸਾਨੀ ਬੇਸਡ ਪਾਰਟੀ ਹੈ। ਇਸ ਲਈ ਇਹਨਾਂ ਦੇ ਲਗਨ ਠੰਡੇ ਆ। ਇਹ ਇਹਨਾਂ ਨੂੰ ਕੋਈ ਮੇਰੇ ਖਿਆਲ ਦੁਬਾਰਾ ਇੱਕ ਵਾਰੀ ਫਿਰ ਦਰਬਾਰ ਸਾਹਿਬ ਜਾ ਕੇ ਉੱਥੇ ਨਤਮਸਤਕ ਹੋਣਾ ਚਾਹੀਦਾ। ਦੁਬਾਰਾ ਅਜੇ ਪਹਿਲੀ ਵਾਲੀ ਮਾਫੀ ਮਨਜ਼ੂਰ ਨਹੀਂ ਹੋਈ ਲੱਗਦੀ ਆ।
ਜੇ ਆਮ ਆਦਮੀ ਪਾਰਟੀ ਕਾਂਗਰਸ ਦਾ ਗੱਠਜੋੜ ਹੋ ਜਾਂਦਾ, ਕਿ ਭਾਜਪਾ ਤੇ ਅਕਾਲੀ ਦਲ ਦਾ ਵੀ ਗੱਠਜੋੜ ਹੋਊਗਾ, ਜਾਂ ਕਿਸੇ ਵੀ ਪਾਰਟੀ ਦਾ ਗੱਠਜੋੜ ਨਹੀਂ ਹੁੰਦਾ? ਜੇ ਚਾਰੇ ਪਾਰਟੀਆਂ ਅਲੱਗ ਆਪਣੇ ਪਲੇਟਫਾਰਮ ਤੋਂ ਚੋਣਾਂ ਲੜਨਗੀਆਂ ਤਾਂ ਫਿਰ ਸਿੱਟੇ ਕੀ ਨਿਕਲਣਗੇ? ਇਸ ਉੱਪਰ ਚਰਚਾ ਕਰਾਂਗੇ ਔਰ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ, ਜੇ ਕਾਂਗਰਸ ਦਾ ਪੰਜ ਜਗ੍ਹਾ ਦੇ ਉੱਤੇ ਸਮਝੌਤਾ ਹੋ ਜਾਂਦਾ ਆਮ ਆਦਮੀ ਪਾਰਟੀ ਨਾਲ ਤੇ ਪੰਜਾਬ 'ਚ ਸਮੱਸਿਆ ਕੀ ਹੈ, ਪੰਜਾਬ 'ਚ ਕਿਉਂ ਨਹੀਂ ਹੋ ਰਿਹਾ ਜਾਂ ਹੋਣਾ ਹੀ ਨਹੀਂ ਚਾਹੀਦਾ। ਪ੍ਰੋਫੈਸਰ ਮਨਜੀਤ ਸਿੰਘ ਸਾਡੇ ਨਾਲ ਨੇ, ਜੋ ਲਗਾਤਾਰ ਮੀਡੀਆ ਦੇ ਵਿੱਚ ਆ ਕੇ ਐਨਾਲਿਸ ਕਰਦੇ ਨੇ ਚੀਜ਼ਾਂ ਨੂੰ, ਸਿਆਸੀ ਚੀਜ਼ਾਂ ਨੂੰ ਦੇਖਦੇ ਨੇ, ਉਸ ਤੋਂ ਬਾਅਦ ਆਪਣਾ ਵਿਊ ਪੁਆਇੰਟ ਦਿੰਦੇ ਨੇ। ਤਾਂ ਇਹਨਾਂ ਕੋਲ ਜਾਣਾਂਗੇ ਕਿ ਪੰਜਾਬ ਦੇ ਲੋਕ ਇਸ ਸਮੇਂ ਕੀ ਸੋਚ ਕੇ ਬੈਠੇ ਨੇ ਜਾਂ ਹਾਲੇ ਵੀ ਸਮਾਂ ਦੂਰ ਹੈ। ਸਰ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਵਿਜੇ ਜੀ।
ਪੰਜ ਜਗ੍ਹਾ ਦੇ ਉੱਤੇ ਅਨਾਉਂਸਮੈਂਟ ਹੋ ਚੁੱਕੀ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਗੱਠਜੋੜ ਦੀ। ਪੰਜਾਬ ਦੇ ਵਿੱਚ ਕੀ ਖਿਚੜੀ ਪੱਕਦੀ ਪਈ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਨਹੀਂ ਹੋ ਰਿਹਾ?
ਨਹੀਂ, ਖਿਚੜੀ ਤੇ ਪੱਕੀ ਨਹੀਂ ਹੈ, ਜੇ ਇਕੱਠੇ ਹੁੰਦੇ ਤੇ ਪੱਕਣੀ ਸੀਗੀ। ਤੇ ਅਲੱਗ ਅਲੱਗ ਆ, ਜਰਦਾ ਅਲੱਗ ਆ, ਦਹੀਂ ਅਲੱਗ ਆ, ਵੇਖੋ ਮਜ਼ੇ ਲਓ ਸਾਰੇ ਜਾਣੇ, ਇਸ ਲਈ ਪੁਲਾਓ ਪੱਕ ਰਹੇ ਆ। ਇਹ ਦੇਖੋ, ਵੈਸੇ ਤੇ ਸਾਡੀ ਰਾਜਨੀਤਿਕ ਜਮਾਤ ਦੀ ਜੋ ਛਵੀ ਆ ਜਨਤਾ ਦੇ ਵਿੱਚ ਕਿ ਜੋ ਜਿਹਨੂੰ ਗੁੰਡਾਗਰਦੀ ਆਉਂਦੀ ਆ, ਜਿਹੜਾ ਬੜਾ ਸਫਾਈ ਨਾਲ ਝੂਠ ਬੋਲ ਸਕਦਾ, ਜਿਹਦੇ ਕੋਲ ਦੋ ਨੰਬਰੀ ਪੈਸਾ ਹੈਗਾ, ਜਿਹਨੇ ਦਸ ਲੱਖੜੀ ਚੌਧਰੀ ਨਾਲ ਲੈ ਕੇ ਇੱਧਰ ਉੱਧਰ ਦੇ ਤੁਰਿਆ ਫਿਰਦਾ ਸਕਦਾ, ਹਰਲ ਹਰਲ ਕਰਦਾ ਤੇ ਕੰਮ ਉਹਨੂੰ ਕੋਈ ਨਾ ਹੋਵੇ, ਜਿਵੇਂ ਖਾਲੀ ਸਾਂਢ ਛੱਡਿਆ ਹੋਵੇ, ਉਹ ਪੋਲੀਟੀਸ਼ੀਅਨ। ਹੁਣ ਜਦੋਂ ਇਹੋ ਜਿਹੀ Politics ਦਾ ਇੱਕ ਤੁਹਾਡੇ 'ਚ ਅਕਸ ਹੋਵੇ, ਤੁਸੀਂ ਰੋਜ਼ਮੱਰਾ ਦੇ ਜੀਵਨ 'ਚ ਦੇਖਦੇ ਆ ਵਿਜੇ, ਤਾਂ ਲੋਕਾਂ ਦੀ ਇੱਕ ਤੇ ਵੈਸੇ ਹੀ ਮਤਲਬ ਲੋਕਾਂ ਦੇ ਵਿੱਚ ਨਿਰਾਸ਼ਗੀ, ਬੜੀ ਨਿਰਾਸ਼ਾ ਹੁੰਦੀ ਹੈ, ਉਹਨਾਂ ਦੀਆਂ ਨਾਰਾਜ਼ਗੀਆਂ ਦਾ ਕਿਤੇ ਇਜ਼ਹਾਰ ਵੀ ਨਹੀਂ ਹੋ ਪਾਉਂਦਾ। ਤੇ ਜੇ ਹੁਣ ਇੱਕ ਮਾੜਾ ਮੋਟਾ ਢਾਂਚਾ ਬਚਿਆ, ਉਹ ਕੀ ਬਚਿਆ ਆ? ਆਹ ਹੈ ਜੀ ਰੂਲਿੰਗ ਪਾਰਟੀ, ਇਹ ਹੈ ਜੀ ਮੁੱਖ ਵਿਰੋਧੀ ਪਾਰਟੀ, ਅਸੈਂਬਲੀ ਦੇ ਅੰਦਰ ਵੀ ਔਰ ਬਾਹਰ ਵੀ। ਹੁਣ ਜਦੋਂ ਬਾਹਰ ਉਹ ਆਪਣੇ ਆਪ ਨੂੰ ਮੁੱਖ ਵਿਰੋਧੀ ਪਾਰਟੀ ਦੇ ਤੌਰ ਤੇ ਕੰਡਕਟ ਕਰ ਰਹੇ ਆ, ਤੇ ਜੇ ਆਲ ਇੰਡੀਆ 'ਚ ਜੋ ਮਰਜ਼ੀ ਹੋਈ ਜਾਵੇ, ਪੰਜਾਬ ਦੇ ਵਿੱਚ ਜਿਹੜਾ ਮੈਂ ਕਹਿੰਦਾ ਕਿ ਜਿਸ ਤਰ੍ਹਾਂ ਦੱਸਿਆ ਤੁਹਾਨੂੰ ਕਿ ਪਹਿਲਾਂ ਹੀ ਲੋਕਾਂ ਦੇ ਵਿੱਚ ਪੋਲੀਟੀਕਲ ਪਾਰਟੀਆਂ ਬਾਰੇ ਜਾਂ Politics ਬਾਰੇ ਕਿੰਨਾ ਲੋ ਲੈਵਲ ਉਹਨਾਂ ਦੇ ਮਨ ਵਿੱਚ ਉਹਨਾਂ ਪ੍ਰਤੀ, ਤਾਂ ਉਹ ਤੇ ਫਿਰ ਬਿਲਕੁਲ ਹੀ ਹੋਰ ਜਲੂਸ ਨਿਕਲ ਜੂਗਾ। ਮੇਰਾ ਖਿਆਲ ਹੈ ਕਿ ਟੈਕਟੀਕਲੀ ਕਹਿ ਲਓ ਜਾਂ ਵੈਸੇ ਹੀ ਪ੍ਰੈਕਟੀਕਲ Politics ਦੇ ਹਿਸਾਬ ਨਾਲ ਇਹ ਬਿਲਕੁਲ ਸਹੀ ਫੈਸਲਾ, ਇਹਨਾਂ ਨੂੰ ਇਕੱਠੇ ਹੋ ਕੇ ਨਹੀਂ ਸੀ ਲੜਨਾ ਚਾਹੀਦਾ।
ਇਹ ਗੱਠਜੋੜ ਮੋਦੀ ਸਾਹਿਬ ਨੂੰ ਹਰਵਾਉਣ ਵਾਸਤੇ, ਇਹ ਗੱਠਜੋੜ ਜੋ ਹੈ ਭਾਜਪਾ ਨੂੰ ਹਰਾਉਣ ਵਾਸਤੇ ਹੈ, ਜੋ ਪਿਛਲੇ ਦਸ ਸਾਲ ਤੋਂ ਲਗਾਤਾਰ ਸੱਤਾ ਵਿੱਚ ਆ ਰਹੀ ਹੈ। ਸੂਬੇ ਦੀਆਂ ਸਮੱਸਿਆਵਾਂ ਹੋਰ ਨੇ, ਦੇਸ਼ ਦੀਆਂ ਹੋਰ ਨੇ।
ਫਿਰ ਕਿਉਂ ਨਹੀਂ ਗੱਠਜੋੜ ਹੋਣਾ ਚਾਹੀਦਾ?
ਕਿਹੜੇ ਕਿੱਥੇ ਕਿੱਥੇ ਇੰਨੀ ਕੁ ਵੱਡੀ ਛਵੀ ਆ ਆਮ ਆਦਮੀ ਪਾਰਟੀ ਦੇ, ਕਿਹੜੇ ਕਿਹੜੇ ਦੇਸ਼ ਦੇ ਵਿੱਚ ਸੂਬਿਆਂ 'ਚ ਝੰਡੇ ਝੁੱਲ ਰਹੇ ਆ, ਮੈਨੂੰ ਇਹ ਦੱਸੋ ਤਾਂ। ਗੱਠ ਜੋੜ ਤੇ ਆਉਂ ਆ ਨਾ ਵੀ ਬਹੁਤ ਵੱਡੀ ਕੋਈ ਨੈਸ਼ਨਲ ਪਾਰਟੀ ਨਾਲ ਗੱਠ ਜੋੜਿਆ, ਤੇ ਜੇ ਇੱਥੇ ਇੰਜ ਕਰ ਲਿਆ ਤੇ ਬਈ ਬਾਕੀ ਦਿਆਂ ਤੇ ਵੀ ਕਿਤੇ ਅਸਰ ਨਾ ਹੋ ਜੇ। ਕਿੱਥੇ ਆ ਮੈਨੂੰ ਹਰਿਆਣੇ 'ਚ ਕੀ ਇਹਨਾਂ ਦਾ ਹੈਗਾ? ਗੁਜਰਾਤ 'ਚ ਇੱਕ ਦੋ ਸੀਟਾਂ ਸੀ, ਉਹਨਾਂ 'ਚੋਂ ਕੁਝ ਮੇਰਾ ਖਿਆਲ ਛੱਡ ਵੀ ਗਏ ਆ। ਇਹ ਦਿੱਲੀ ਦੇ ਵਿੱਚ ਜ਼ਰੂਰ ਹੈਗਾ, ਉਹ ਪੁਰਾਣਾ ਹੈਗਾ, ਤੇ ਉੱਥੇ ਉਹਨਾਂ ਨੇ ਉਹ ਠੀਕ ਕਰ ਲਿਆ, ਚਾਰ ਤਿੰਨ ਦਾ ਕਰ ਲਿਆ, ਕਿਉਂਕਿ ਪੈਰ ਹੀ ਨਹੀਂ ਸੀ ਲੱਗ ਰਹੇ ਕਾਂਗਰਸ ਦੇ। ਗੱਠਜੋੜ ਹੈ ਜਿਹਦੇ ਗੱਠਜੋੜ ਦੀਆਂ ਗੱਲਾਂ ਚੱਲ ਰਹੀਆਂ, ਸੀਟ ਵੰਡ ਹੋ ਗਈ ਆ, ਥੋੜ੍ਹੀਆਂ ਥੋੜ੍ਹੀਆਂ ਇੱਕ ਇੱਕ ਦੋ ਦੋ ਸੀਟਾਂ ਸਾਰੀਆਂ ਹੈਗੀਆਂ। ਗੋਵਾ 'ਚ ਦੋ ਸੀਟਾਂ ਸੀਗੀਆਂ, ਉਹ ਮੇਰੇ ਖਿਆਲ ਦੋਵੇਂ ਕਾਂਗਰਸ ਨੂੰ ਦੇ ਦਿੱਤੀਆਂ। ਇਹਨਾਂ ਦਾ ਅਜੇ ਬਾਹਰ ਕੋਈ ਬਹੁਤਾ ਫੈਲਾਅ ਆਮ ਆਦਮੀ ਪਾਰਟੀ ਦਾ ਹੈ ਨਹੀਂ। ਇਹ ਮੰਨ ਕੇ ਚੱਲੋ ਕਿ ਦੋ ਸੂਬਿਆਂ 'ਚ ਆ, ਜਾਣੀ ਇੱਕ ਯੂਨੀਅਨ ਟੈਰੀਟਰੀ, ਦਿੱਲੀ ਛੋਟੀ ਜਿਹੀ ਸਟੇਟ ਹੈਗੀ ਹੈ, ਯੂਨੀਅਨ ਟੈਰੀਟਰੀ ਸਮਝੋ ਉਹਨੂੰ, ਲੈਫਟੀਨੈਂਟ ਜਨਰਲ ਗਵਰਨਰ ਨਹੀਂ ਉੱਥੇ, ਤਾਂ ਉਸ ਦੀ ਸਟੇਟ ਹੈਗੀ ਆ, ਉੱਥੇ ਉਹਨਾਂ ਨੇ ਕਰ ਲਿਆ, ਇੱਥੇ ਨਹੀਂ ਹੋਇਆ ਤੇ ਨਾ ਹੋਣਾ ਚਾਹੀਦਾ ਸੀ, ਕਿਉਂਕਿ ਜੇ Politics ਦਾ ਬਿਲਕੁਲ ਹੀ ਜਲੂਸ ਨਿਕਲ ਜਾਂਦਾ। ਔਰ ਮੈਂ ਇਹ ਵੀ ਦੱਸ ਦਿਆਂ ਕਿ ਇਹਦੇ 'ਚ ਕਾਂਗਰਸ ਨੂੰ ਵੀ ਨੁਕਸਾਨ ਹੋਣਾ ਸੀਗਾ ਜੇ ਇਹ ਕਰਦੇ, ਤੇ ਆਮ ਆਦਮੀ ਪਾਰਟੀ ਨੂੰ ਵੀ ਇਹਦੇ 'ਚ ਨੁਕਸਾਨ ਹੋਣਾ ਸੀਗਾ। ਹੁਣ ਮੈਨੂੰ ਲੱਗਦਾ ਕਿ ਇਹਨਾਂ ਨੂੰ ਦੋਹਾਂ ਨੂੰ ਹੀ ਘੱਟੋ ਘੱਟ ਆਪੋ ਆਪਣੀ Politics, ਆਪਣੋ ਆਪਣੀ ਪਾਲਿਸੀ, ਇਕੱਲਾ ਇਸ਼ਤਿਹਾਰ ਲਾ ਕੇ ਤੇ ਨਹੀਂ ਨਾ ਰੌਲਾ ਪਾ ਕੇ ਢੋਲ ਵਜਾ ਕੇ ਕਿ ਰੋਜ਼ ਬੜੇ ਬੜੇ ਇਸ਼ਤਿਹਾਰ ਆ ਰਹੇ ਆ ਮੀਡੀਆ ਦੇ ਵਿੱਚ, ਹਾਲਾ ਲਾਲਾ ਹੋਈ ਆ, ਖੁਦ ਹੀ ਆਪਣਾ ਸਭ ਤੋਂ ਵੱਡਾ ਐਡਵਰਟਾਈਜ਼ਰ ਆਪਣੇ ਕੰਮਾਂ ਦਾ ਭਗਵੰਤ ਮਾਨ ਚੀਫ ਮਿਨਿਸਟਰ ਬਣਿਆ। ਇਹ ਸਾਰਾ ਸਾਹਮਣੇ ਇੱਕ ਵਾਰੀ ਤੇ ਟੈਸਟ ਤੇ ਆਉਣਾ ਹੀ ਚਾਹੀਦਾ ਲੋਕਾਂ ਦਾ ਵੀ ਕਿੰਨਾ ਕੁ ਅਸਰ ਥੱਲੇ ਹੋ ਰਿਹਾ, ਕਿੰਨਾ ਕੁ ਲੋਕ ਇਹਦੀਆਂ ਗੱਲਾਂ ਦੇ ਉੱਤੇ ਜਿਹੜੇ ਮੰਤਰ ਮੁਗਧ ਹੋ ਰਹੇ ਆ, ਉਹ ਪਤਾ ਲੱਗ ਜੂ। ਕਾਂਗਰਸ ਨੂੰ ਵੀ ਜਿਹੜਾ ਆ ਉਹਨਾਂ ਨੂੰ ਵੀ ਆਪਣਾ ਜ਼ੋਰ ਜਮਾਈ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ 'ਚ ਲਾਕੜੀ ਬਹੁਤ ਹੈ, ਹਾਲਾਂਕਿ ਉਹ ਵੀ ਇੱਕ ਸੋਲਿਡ ਪਾਰਟੀ ਦੇ ਤੌਰ ਤੇ ਨਹੀਂ ਹੈ, ਤਾਂ ਉਹ ਕਿੰਨਾ ਕੁ ਇੱਕ ਦੂਜੇ ਨੂੰ ਹਰਾਉਣ 'ਚ ਲੱਗਦੇ ਆ। ਕਾਂਗਰਸ ਦਾ ਤੇ ਇੱਕ ਰਵਾਇਤ ਆ ਬੜੀ ਤਕੜੀ ਕਿ ਇੱਕ ਦੂਜੇ ਦੀਆਂ ਲੱਤਾਂ ਕਿਵੇਂ ਜ਼ਬਰਦਸਤੀ ਨਾਲ ਖਿੱਚਣੀਆਂ, ਜਾਣੀ ਆਪਣੇ ਬੰਦੇ ਨੂੰ ਹਰਾਉਣ ਲਈ ਨਾਲ ਦੇ ਨੂੰ ਜਿਤਾਉਣ ਲਈ ਵੀ ਜਾ ਸਕਦੇ ਆ।
ਕਾਂਗਰਸ ਵਾਲੇ ਇਹ ਕਰ ਕਿਉਂ ਰਹੇ ਨੇ
ਬਿਲਕੁਲ ਕਰਦੇ ਆ। ਤਾਂ ਪਿਛਲੇ ਨਹੀਂ, ਉਹ ਆਦਤਾਂ ਪੁਰਾਣੀਆਂ ਆਦਤਾਂ ਉਹਨਾਂ ਦੇ ਵਿੱਚ ਪਤਾ ਨਹੀਂ ਕੀ ਆ, ਤੁਹਾਡੇ ਸਾਹਮਣੇ ਆ। ਨਵਜੋਤ ਸਿੰਘ ਸਿੱਧੂ ਉਹਨਾਂ ਨੇ ਚੰਨੀ ਦੇ ਜਿਹੜੇ ਤਵੇ ਪਿਛਲੀਆਂ ਚੋਣਾਂ 'ਚ ਲਾਏ, ਤੇ ਚੰਨੀ ਜਿੱਤ ਹੀ ਸਕਦਾ ਸੀਗਾ, ਮੈਨੂੰ ਤੇ ਲੱਗਦਾ ਘੱਟੋ ਘੱਟ ਇੱਕ ਜਗ੍ਹਾ ਤੋਂ ਦੋ ਜਗ੍ਹਾ ਤੋਂ ਲੜੇ ਸੀ, ਜਿੱਤ ਹੀ ਜਾਂਦਾ। ਪਰ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਵੀ ਜੇ ਇਹ ਨਵਾਂ ਪਾਵਰ ਸੈਂਟਰ ਬਣ ਗਿਆ ਤਾਂ ਫਿਰ ਸਾਨੂੰ ਕੌਣ ਪੁੱਛੂਗਾ, ਵੀ ਇਹ ਨਹੀਂ ਬਣਨਾ ਚਾਹੀਦਾ, ਪਹਿਲਾਂ ਬਾਕੀ ਦਿਆਂ ਨੂੰ ਬਾਅਦ 'ਚ ਦੇਖ ਲਾਂਗੇ। ਇਹ ਜਿਹੜੀਆਂ ਵਿਜੇ ਗੱਲਾਂ ਆ Politics ਦਾ ਸਾਡਾ ਨਿਗਾਰ ਦੀ ਗੱਲ ਰਹੀ। ਹੁਣ ਅਕਾਲੀ ਦਲ ਦੀ, ਉਹਨਾਂ ਨੂੰ ਜੇ ਇਕੱਠੇ ਹੁੰਦੇ ਤੇ ਫਾਇਦਾ ਹੋਣਾ ਸੀ ਬਿਲ ਨਹੀਂ ਨਹੀਂ ਇਹ ਦੋਵੇਂ ਕਾਂਗਰਸ ਔਰ ਜੇ ਆਮ ਆਦਮੀ ਪਾਰਟੀ ਰਲ ਕੇ ਲੜਦੇ ਤਾਂ ਇਹਦਾ ਨੈਟ ਫਾਇਦਾ ਅਕਾਲੀ ਦਲ ਨੂੰ ਹੋਣਾ ਸੀ ਫਿਰ, ਕਿਉਂਕਿ ਦੋ ਧਿਰਾਂ ਬਣ ਜਾਣੀਆਂ ਸੀ, ਬਾਈਪੋਲਰ, ਇੱਕ ਪਾਸੇ ਇਹ ਇੱਕ ਪੋਲ ਹੋ ਜਾਣਾ ਸੀ, ਉੱਥੇ ਦੂਜਾ ਪੋਲ ਹੋ ਜਾਣਾ।
ਭਾਜਪਾ ਨਾਲ? ਭਾਜਪਾ
ਭਾਜਪਾ ਦਾ ਇੰਜ ਆ ਕਿ ਹੋ ਸਕਦਾ ਫਿਰ ਇੱਕ ਸਮਝੌਤਾ ਹੋ ਜਾਂਦਾ, ਭਾਵੇਂ ਕੌੜਾ ਘੁੱਟ ਕਰਕੇ ਕਰਨਾ ਪੈਂਦਾ ਹਾਂ, ਜੇ ਇਹ ਰਲ ਜਾਂਦੇ ਫਿਰ ਉਹਨਾਂ ਨੂੰ ਕਰ ਲੈਣਾ ਚਾਹੀਦਾ ਸੀ ਜਾਂ ਕਰ ਲੈਣਾ ਸੀ ਉਹਨਾਂ ਨੇ।
ਅਕਾਲੀ ਤੇ ਭਾਜਪਾ ਦਾ।
ਅੱਜ ਦੀ ਤਰੀਕ 'ਚ ਉਹਨਾਂ ਨੂੰ ਉੱਧਰ ਨਹੀਂ ਕੁਝ ਨਜ਼ਰ ਆਉਂਦਾ, ਅਕਾਲੀ ਦਲ ਨੂੰ ਨਹੀਂ ਨਜ਼ਰ ਆਉਂਦਾ, ਉਹਨਾਂ ਦੇ ਤੇ ਲਗਨ ਨਹੀਂ ਠੰਡੇ ਆ, ਜਾਣੀ ਜਿਸ ਤਰ੍ਹਾਂ ਕਹਿੰਦੇ ਨਾ ਗਰੋਹ ਮਾੜੇ ਆਏ ਆ। ਜਦੋਂ ਕੋਈ ਮਤਲਬ ਉਹਨਾਂ ਦੀ ਚੰਗੀ ਭਲੀ ਚੱਲਦੀ ਚੱਲਦੀ ਗੱਡੀ 'ਚ ਪਤਾ ਨਹੀਂ ਕਿੱਥੇ ਉਹਦੇ 'ਚ ਫਾਨਾ ਪਹੀਏ 'ਚ ਠੋਕ ਜਾਂਦਾ ਆ। ਹੁਣ ਚੱਲੀ ਹੋਈ ਸੀ, ਲੱਗੇ ਹੋਈ ਸੀ, ਪਿੰਡੋਂ ਪਿੰਡੀ ਜਾਣਾ ਸੀ। ਇੱਕ ਤੇ ਉਹਨਾਂ ਦਾ ਇਹ ਕੰਮ ਬੰਦ ਹੋ ਗਿਆ ਕਿ ਉਹਨਾਂ ਨੇ ਕੰਮ ਚੱਲਦਿਆਂ ਚੱਲਦਿਆਂ ਜਿਹੜਾ ਪਿੰਡੋਂ ਪਿੰਡੀ ਕਾਂਸਟੀਚੁਐਂਸੀ ਸੁਖਬੀਰ ਬਾਦਲ ਚੰਗਾ ਕਰ ਰਿਹਾ, ਫੋਟੋ ਫਾਟੋ ਤੇ ਆ ਹੀ ਰਹੀ ਸੀ, ਉਹ ਲੈ ਗਈ ਸਾਰੀ ਸਪੇਸ ਲੈ ਗਏ ਆ ਜਿਹੜੇ ਕਿਸਾਨ ਵੀਰ, ਤੇ ਨਾਲ ਹੀ ਉਹਨਾਂ ਦਾ ਤੇ ਉਹ ਕੰਮ ਤੇ ਜਾਮ ਕੀਤਾ ਹੀ, ਨਾਲ ਹੀ ਇੱਧਰ ਵੀ ਮੁੰਨੇ ਤੇਲ ਪੈ ਗਿਆ ਵੀ ਹੁਣ ਉੱਧਰ ਜਾਈਏ ਕਿ ਨਾ ਜਾਈਏ, ਕਿਉਂਕਿ ਉਹ ਬੀਜੇਪੀ ਦੇ ਘਿਰਾਓ ਕਰਦੇ ਫਿਰਦੇ ਜਗ੍ਹਾ ਜਗ੍ਹਾ ਤੇ ਕਿਸਾਨੀ ਬੇਸਡ ਪਾਰਟੀ ਹੈ, ਇਸ ਲਈ ਇਹਨਾਂ ਦੇ ਲਗਨ ਠੰਡੇ ਆ। ਇਹ ਇਹਨਾਂ ਨੂੰ ਕੋਈ ਮੇਰੇ ਖਿਆਲ ਦੁਬਾਰਾ ਇੱਕ ਵਾਰੀ ਫਿਰ ਦਰਬਾਰ ਸਾਹਿਬ ਜਾ ਕੇ ਉੱਥੇ ਨਤਮਸਤਕ ਹੋਣਾ ਚਾਹੀਦਾ ਦੁਬਾਰਾ। ਅਜੇ ਪਹਿਲੀ ਵਾਲੀ ਮਾਫੀ ਮਨਜ਼ੂਰ ਨਹੀਂ ਹੋਈ ਲੱਗਦੀ ਆ, ਕੁਝ ਕਰਨਾ ਚਾਹੀਦਾ ਇਹਨਾਂ।
ਜੇ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੀ ਹੋ ਜਾਂਦੀ ਆ, ਦੂਜੇ ਪਾਸੇ ਅਕਾਲੀ ਤੇ ਭਾਜਪਾ, ਫਿਰ ਅਕਾਲੀ ਤੇ ਭਾਜਪਾ ਕਿੰਨੀਆਂ ਸੀਟਾਂ ਕੱਢ ਲੈਣ? ਕਾਡਰ ਹੁਣ ਵੀ ਹੈਗਾ ਅਕਾਲੀ ਦਲ ਦਾ, ਠੀਕ ਹੈ ਥੋੜਾ ਨਾਰਾਜ਼ ਹੈ, ਲੱਗਦਾ ਵੀ ਕਿਤੇ ਸੀਟਾਂ ਆ ਜਾਂਦੀਆਂ?
ਨਹੀਂ, ਦੇਖੋ, ਇਹ ਕਹਿਣਾ ਬੜਾ ਮੁਸ਼ਕਲ ਹੁੰਦਾ ਕਿਉਂਕਿ ਜਿਹੜੀਆਂ ਚੋਣਾਂ ਹੈ ਨਾ ਵਿਜੇ ਜੀ, ਤੁਸੀਂ ਵੀ ਬੜੀ ਵਾਰੀ ਚੋਣਾਂ ਕਵਰ ਕਰਦੇ, ਉਹਦੇ 'ਚ ਬਹੁਤ ਕੁਝ ਲੋਕ ਦੇਖਦੇ ਆ। ਇਹ ਪੰਜਾਬ ਦੀਆਂ ਚੋਣਾਂ ਹੋਣ ਤੇ ਬੰਦਾ ਥੋੜਾ ਜਮਾ ਘਟਾ ਕਰ ਸਕਦਾ, ਕਿਉਂਕਿ ਇਹ ਜਨਰਲ ਇਲੈਕਸ਼ਨ ਆ, ਕਿਉਂਕਿ ਇਹ ਦਿੱਲੀ ਦੀ ਸੱਤਾ ਨਾਲ ਰਿਲੇਟਡ ਇਲੈਕਸ਼ਨ ਆ, ਤੇ ਜਦੋਂ ਲੋਕ ਵੋਟ ਪਾਉਂਦੇ ਆ ਉਹ ਬਹੁਤ ਕੁਝ ਦੇਖਦੇ ਆ ਕਿ ਦਿੱਲੀ 'ਚ ਕਿਹੜਾ ਠੀਕ ਰਹੂਗਾ। ਇਸ ਕਰਕੇ ਜੇ ਮੋਦੀ ਦੀ ਹਵਾ ਪੰਜਾਬ ਦੇ ਵਿੱਚ ਵੀ ਉਹਦਾ ਅਸਰ ਹੈਗਾ ਤਾਂ ਕੁਦਰਤੀ ਉਹਨਾਂ ਨੂੰ ਇਸ ਗੱਲ ਦਾ ਐਡਵਾਂਟੇਜ ਹੋਊਗਾ ਜਨਰਲ ਇਲੈਕਸ਼ਨ 'ਚ, ਪਾਰਲੀਮੈਂਟ ਦੀਆਂ ਚੋਣਾਂ 'ਚ, ਤੇ ਉਹਨਾਂ ਦੇ ਨਾਲ ਹੀ ਰਲਦਿਆ ਅਕਾਲੀ ਦਲ ਨੂੰ ਵੀ ਹੁੰਦਾ ਆ। ਪਰ ਜੇ ਜਿਸ ਤਰੀਕੇ ਨਾਲ ਮੁਕਾਬਲੇ ਦੇ ਵਿੱਚ ਮੈਨੂੰ ਲੱਗਦਾ ਕਿ I N D I A ਭਾਵੇਂ ਉਹ ਇੱਕ ਸੋਲਿਡ ਪਲੇਟਫਾਰਮ ਨਹੀਂ ਹੈ, ਇੱਕ ਧੜਾ ਨਹੀਂ ਹੈ, ਇਕੱਠਾ ਜੁੜਿਆ ਹੋਇਆ ਸੋਲਿਡ ਨਹੀਂ ਹੈ, ਪਰ ਜਿੱਦਣ ਉਹ ਜਦੋਂ ਸਾਰਿਆਂ ਦੇ ਆਪੋ ਆਪਣੇ ਐਮਪੀ ਜਿੰਨੇ ਕੁ ਜਿੱਤ ਹਾਰ ਕੇ ਆ ਜਾਣਗੇ, ਉਦੋਂ ਜਦੋਂ ਜਮ੍ਹਾਂ ਘਟਾਊ ਤੇ ਲੱਗਦਾ ਹੈ ਕਿ ਇਹ ਬੰਦੇ ਬਹੁਤੇ ਜਿਹੜੇ ਆਪੋਜੀਸ਼ਨ ਚ ਹੋਣਗੇ। ਜਿਹਨੇ ਜਾਣਾ ਸੀਗਾ ਉਹਨਾਂ ਦੇ ਨਾਲ ਚਲਾ ਗਿਆ, ਨਿੱਤੇ ਚਲਾ ਗਿਆ, ਉਹ ਜਯੰਤ ਵੀ ਜਾ ਸਕਦਾ, ਚੌਧਰੀ ਚਰਨ ਸਿੰਘ ਦਾ ਹੈ ਨਾ, ਇਹ ਸਾਰੇ ਜਾ ਸਕਦੇ ਜਿੱਦਣ ਨੇ ਜਿੰਨੇ ਜਾਣਾ। ਪਰ ਬਾਕੀ ਦੇ ਜਿਹੜੇ ਬੰਦੇ ਆ ਉਹ ਫਿਰ ਇੱਕ ਵੱਡਾ ਜੁਮਲਾ ਬਣਾ ਕੇ ਰੂਲਿੰਗ ਸ਼ੇਅਰ ਜਿਹੜੀ ਆ ਸ਼ਕਤੀ ਨੂੰ ਕੋਸ਼ਿਸ਼ ਕਰਨਗੇ ਕਿ ਉੱਥੇ ਆਪਾਂ ਸਰਕਾਰ ਦੇ ਅੰਦਰ ਜਾਈਏ। ਇਸ ਦਾ ਇੱਕ I N D I A ਦਾ ਫਾਇਦਾ। ਅਦਰਵਾਈਜ਼ ਕਈ ਜਗ੍ਹਾ ਤੇ ਮੈਨੂੰ ਲੱਗਦਾ ਕਿ ਇਹ ਜਾਂ ਬੜਾ ਕੱਚਾ ਪੱਕਾ ਜਿਹਾ I N D I A ਸੀਗਾ। ਜੇ ਆਪਾਂ ਹੁਣ ਪੰਜਾਬ ਤੋਂ ਬਾਹਰ ਵੀ ਜਾਈਏ, ਉਹਦੀ ਮੈਂ ਤਾਂ ਗੱਲ ਕਹਿਣਾ ਕਿ ਜੋ ਹਾਲਾਤ ਟੀ ਐਮ ਸੀ ਦੀ ਵੀ ਆ ਉੱਥੇ, ਕਿਉਂਕਿ ਬੜਾ ਲੰਬਾ ਸਮਾਂ ਸਰਕਾਰ 'ਚ ਹੋ ਗਿਆ ਤੇ ਜਿਸ ਕਿਸਮ ਦੀ ਗੁੰਡਾਗਰਦੀ ਵਾਲਾ ਜਾਂ ਹੋਰ ਕਿਸਮ ਦਾ ਇਮੇਜ, ਜਿਸ ਕਿਸਮ ਦੀ ਐਂਬੀਸ਼ੀਅਸ ਮਮਤਾ ਬੈਨਰਜੀ ਹੈਗੀ ਹੈ, ਉੱਥੇ ਜੋ ਲੈਫਟ ਤੇ ਕਾਂਗਰਸ ਹੈ, ਜੇ ਉਹ ਵਿੱਚ ਜਾਂਦੇ ਤੇ ਉਹਨਾਂ ਨੂੰ ਮੈਨੂੰ ਲੱਗਦਾ ਨਹੀਂ ਕਿ ਬਹੁਤਾ ਨੁਕਸਾਨ ਫਾਇਦਾ ਹੋਣਾ ਸੀ। ਨਾਲੇ ਤੇ ਉਹ ਕੁਝ ਦੇ ਵੀ ਨਹੀਂ ਸੀ ਰਹੀ, ਆਹ ਸਮਝੌਤਾ ਠੀਕ ਹੋ ਗਿਆ ਸਤਾਰਾਂ ਸੀਟਾਂ ਤੇ, ਗਿਆਰਾਂ ਕਹਿ ਰਿਹਾ ਸੀ, ਸਤਾਰਾਂ ਤੇ ਇੰਨੇ ਕੋ ਇਹਦੇ ਇਹਦੋਂ ਵੱਧ ਇਹਨਾਂ ਦਾ ਉੱਥੇ ਕੁਝ ਬਣਦਾ ਵੀ ਨਹੀਂ ਹੈਗਾ। ਕਾਂਗਰਸ ਦਾ ਇਹਦੋਂ ਵੱਧ ਕੁਝ ਨਹੀਂ ਬਣਦਾ ਹੈ ਯੂਪੀ ਦੇ ਵਿੱਚ ਜਿਹੜਾ, ਉਹ ਠੀਕ ਹੋ ਗਿਆ। ਪਰ ਟੀਐਮਸੀ ਜਿਹੜਾ ਕਹਿ ਰਹੀ ਸੀ ਪੰਜ ਸੱਤ ਸੀਟਾਂ, ਪੰਜਾਂ ਸੀਟਾਂ ਦੇ ਉੱਤੇ ਦੋਵਾਂ ਧਿਰਾਂ ਨੂੰ ਹੀ ਸਮੇਟਣਾ ਚਾਹੁੰਦੀ ਸੀ, ਇੱਕ ਦੋ ਇਹਨਾਂ ਨੂੰ ਦੇ ਕੇ, ਤਿੰਨ ਚਾਰ ਉਹਨਾਂ ਨੂੰ ਦੇ ਕੇ, ਉਹ ਉਹਨਾਂ ਨੂੰ ਨੁਕਸਾਨ ਸੀ, ਉੱਥੇ ਨਹੀਂ ਸਮਝੌਤਾ ਹੋਇਆ ਤੇ ਉਹ ਠੀਕ ਹੈ। ਮਤਲਬ ਇਹ ਗੱਲਾਂ ਧਰਾਤਲ ਦੇ ਉੱਤੇ ਇੰਨੀਆਂ ਡਾਈਵਰਸ ਹੈਗਾ ਸਾਡਾ ਸਿਸਟਮ ਸਾਰੀ ਜਗ੍ਹਾ ਕਿ ਉੱਥੇ ਅਲੱਗ ਲੋਕਲ ਲੈਵਲ ਦੇ ਉੱਤੇ ਆਵਾਜ਼ਾਂ ਨੂੰ, ਰਾਜਨੀਤੀ ਨੂੰ ਸਮਝ ਕੇ ਹੀ ਇਹ ਪਲੇਟਫਾਰਮ ਦੇ।
ਅੱਛਾ, ਹੁਣ ਆਪਾਂ ਪੰਜਾਬ ਦੀ ਗੱਲ ਕਰਨੇ ਆ। ਅਕਾਲੀ ਦਲ ਲਗਾਤਾਰ ਹੀ ਪਿੰਡਾਂ ਵਿੱਚ ਜਾ ਰਿਹਾ ਸੀ, ਹੁਣ ਅਕਾਲੀ ਦਲ ਨੇ ਰੈਲੀ ਬੰਦ ਕਰਤੀ ਹੈ ਜੋ ਪਿੰਡਾਂ ਵਿੱਚ ਜਾ ਰਿਹਾ ਸੀ। ਕਾਰਨ ਸੀ ਕਿ ਕਿਸਾਨ ਜੋ ਨੇ ਉਹ ਬਾਰਡਰ ਬੈਠ ਗਏ ਨੇ ਆ ਕੇ ਹਰਿਆਣੇ ਦੇ। ਜਦ ਤੱਕ ਕਿਸਾਨ ਬੈਠੇ ਨੇ, ਕੀ ਉਸ ਸਮੇਂ ਤੱਕ ਅਕਾਲੀ ਤੇ ਭਾਜਪਾ ਦਾ ਗੱਠਜੋੜ ਨਹੀਂ ਹੋ ਸਕਦਾ? ਜੇ ਕਿਸਾਨ ਉੱਠ ਗਏ, ਕੀ ਫਿਰ ਗੱਠਜੋੜ ਹੋ ਸਕਦਾ?
ਉਹ ਨਹੀਂ ਨਹੀਂ, ਇਹ ਕਿਹੜੀਆਂ ਗੱਲਾਂ ਆ, ਉਹਨਾਂ ਨੇ ਇੰਜ ਨਹੀਂ ਦੇਖਣਾ। ਮੈਨੂੰ ਇੰਜ ਲੱਗਦਾ ਕਿ ਅਕਾਲੀ ਦਲ ਨੂੰ ਨਹੀਂ, ਇਹ ਤੇ ਬੀਜੇਪੀ ਨੇ ਤੈਅ ਕਰਨਾ ਕਿ ਅਸੀਂ ਉਹਨਾਂ ਨਾਲ ਜਾਣਾ ਕਿ ਨਹੀਂ ਜਾਣਾ। ਅਕਾਲੀ ਦਲ ਤੈਅ ਕਰ ਰਿਹਾ ਇੱਥੇ ਕਿਤੇ?
ਨਹੀਂ, ਉਹ ਭਾਜਪਾ ਵੱਲੋਂ ਆ ਰਹੇ ਨੇ ਸਟੇਟਮੈਂਟਾਂ ਵੀ ਦੇਖਾਂਗੇ, ਸੋਚਾਂਗੇ, ਰਾਹ ਖੁੱਲੇ ਨੇ।
ਉਹ ਉਹ ਹੀ ਇਹੀ ਇਹੀ ਗੱਲ ਆ ਨਾ, ਭਾਜਪਾ ਇਹ ਦੇਖ ਰਹੀ ਆ ਕਿ ਅਸੀਂ ਅਕਾਲੀ ਦਲ ਨਾਲ ਲੰਬਾ ਦੇਰ ਰਹਿ ਕੇ, ਉਹਨਾਂ ਨੂੰ ਇਹ ਲੱਗਾ ਕਿ ਵੱਡੇ ਬੋਹੜ ਥੱਲੇ ਛੋਟਾ ਪੌਦਾ ਜਿਹੜਾ ਕਮਲਾ ਜਾਂਦਾ, ਉੱਗਦਾ ਨਹੀਂ, ਵੱਡਾ ਨਹੀਂ ਹੁੰਦਾ, ਵੀ ਅਸੀਂ ਇਹਨਾਂ ਕੋਲ ਕੀ ਮਾੜੇ ਮੋਟੇ ਇੱਕ ਦੋ ਮਿਨਿਸਟਰੀਆਂ ਲੈਂਦੇ ਰਹੇ ਹਾਂ, ਸਾਡੀ ਪਾਰਟੀ ਤੇ ਵਧੀ ਨਹੀਂ ਪੰਜਾਬ ਦੇ ਅੰਦਰ। ਉਹ ਇੰਜ ਸੋਚਦੇ ਆ। ਉਹਨਾਂ ਨੂੰ ਇਹ ਆ ਕਿ ਜੇ ਅਸੀਂ ਆਜ਼ਾਦਾਨਾ ਤੌਰ ਤੇ ਲੜਾਂਗੇ ਤੇ ਸਾਨੂੰ ਜ਼ਿਆਦਾ ਸਪੇਸ ਰਾਜਨੀਤੀ ਦੇ ਵਿੱਚ, ਪੈਸਾ ਬਥੇਰਾ ਉਹਨਾਂ ਕੋਲ, ਆਪਣੀਆਂ ਆਰਗੇਨਾਈਜੇਸ਼ਨ ਵੀ ਹੈਗੀਆਂ, ਦਾਅ ਪੇਚ ਵੀ ਹੈਗੇ, ਮੀਡੀਆ ਦਾ ਜਿੰਨਾ ਪ੍ਰਭਾਵ ਉਹਨਾਂ ਦੇ ਉੱਤੇ, ਹੋਰ ਸਾਰਾ ਸੱਜੇ ਖੱਬੇ ਕਰਕੇ ਤੇ ਅਸੀਂ ਇਹਨਾਂ ਦੇ ਨਾਲ ਰਲ ਕੇ ਆਪਣੀ ਸੀ ਤਾਕਤ ਵਧਾਉਣ ਤੋਂ ਉਲਟਾ ਜਨਰਲ ਇਲੈਕਸ਼ਨ 'ਚ, ਖਾਸ ਕਰਕੇ ਜਨਰਲ ਇਲੈਕਸ਼ਨ 'ਚ ਅਸੀਂ ਅਲੱਗ ਰਹਾਂਗੇ। ਤੇ ਉਹ ਇਹ ਹਾਲ ਦੀ ਘੜੀ ਮੈਨੂੰ ਲੱਗਦਾ ਕਿ ਉਹ ਸੋਚ ਰਹੇ ਆ ਕਿ ਜੇ ਉਹਨਾਂ ਨੂੰ ਲੱਗਦਾ ਹੋਊਗਾ ਕਿ ਨਹੀਂ ਯਾਰ, ਇੱਕ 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 ਦੋ ਦੋ ਤਿੰਨ ਤਿੰਨ ਸੀਟਾਂ ਵੀ ਇੰਪੋਰਟੈਂਟ ਹੈਗੀਆਂ, ਤਾਂ ਫਿਰ ਉਹ ਇਸ ਗੱਲ ਤੇ ਆ ਕੇ ਆਖਰੀ ਮੋਮੈਂਟ ਦੇ ਉੱਤੇ ਕਰ ਵੀ ਸਕਦੇ। ਪਰ ਮੈਨੂੰ ਹੁਣ ਚਾਂਸ ਘੱਟ ਲੱਗਦੇ, ਜੇ ਹੋਣਾ ਹੁੰਦਾ ਤੇ ਹੁਣ ਤੱਕ ਹੋ ਜਾਣਾ ਸੀ।
ਕਿ ਜੇ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋ ਜਾਂਦਾ, ਜੋ ਮਾੜੀ ਮੋਟੀ ਸਾਖ ਬਚੀ ਅਕਾਲੀ ਦਲ ਦੀ, ਉਹ ਵੀ ਪੰਜਾਬ ਵਿੱਚ ਨਹੀਂ ਰਹਿਣੀ, ਕਿਉਂਕਿ ਅਕਾਲੀ ਦਲ ਦਾ ਇਤਿਹਾਸ ਮੋਰਚਿਆਂ ਦਾ ਇਤਿਹਾਸ ਹੈ। ਬਗਾਵਤ ਜਾਂ ਕਿਤੇ ਵੀ ਕੋਈ ਸਿੱਖਾਂ ਦੇ ਖਿਲਾਫ ਜਾਂ ਪੰਜਾਬ ਦੇ ਖਿਲਾਫ ਹੁੰਦਾ, ਆਵਾਜ਼ ਖੜੀ ਕਰਨ ਦੀ ਤਾਕਤ ਰੱਖਦਾ ਅਕਾਲੀ ਦਲ। ਹੁਣ ਉਹ ਅਕਾਲੀ ਦਲ ਨਹੀਂ ਰਿਹਾ।
ਅਕਾਲੀ ਦਲ ਦੀ ਪਾਰਟੀ ਤੇ ਸੋਚ ਦਾ ਤੇ ਉਹਦੀ ਰਾਜਨੀਤੀ ਦਾ ਦੁਸ਼ਮਣ ਅਕਾਲੀ ਲੀਡਰ ਹੀ ਹੈ, ਕੋਈ ਬਾਹਰ ਨਹੀਂ ਹੈਗੇ। ਤੁਸੀਂ ਠੀਕ ਕਹਿ ਰਹੇ ਆ। ਤੇ ਸੁਸਾਈਡ ਤੇ ਉਹ ਕਰ ਦਿੰਦਾ ਜਿਹੜਾ ਜਿਹਦਾ ਕੋਈ ਪਹਿਲਾਂ ਦਮਖਮ ਹੋਵੇ। ਤੁਸੀਂ ਕਹਿ ਰਹੇ ਨਾ ਵੀ ਉਹ ਕੀ ਆਤਮ ਹੱਤਿਆ ਕਰ ਲੈਣਗੇ, ਮੈਨੂੰ ਨਹੀਂ ਲੱਗਦਾ ਉਹ ਆਤਮ ਹੱਤਿਆ ਕਰਨ ਜੋਗੇ ਵੀ ਹੈਗੇ ਆ। ਜੇ ਉਹ ਆਤਮ ਹੱਤਿਆ ਕਰਨ ਜੋਗਾ, ਆਤਮ ਹੱਤਿਆ ਐਵੇਂ ਨਹੀਂ, ਮਤਲਬ ਉਹਦੇ 'ਚ ਦਮਖਮ ਚਾਹੀਦਾ ਬੰਦੇ ਨੂੰ, ਇੱਕ ਫੈਸਲਾ ਲੈਣਾ ਹੁੰਦਾ। ਜੇ ਇੰਨਾ ਫੈਸਲਾ ਲੜਨ ਦਾ ਜਾਂ ਕੁਝ ਕਰਨ ਦਾ ਹੋਏ ਤਾਂ ਫਿਰ ਉਹਨਾਂ ਨੂੰ ਘੱਟੋ ਘੱਟ ਇੱਥੇ ਮੈਦਾਨ ਦੇ ਵਿੱਚ ਇਹਨਾਂ ਨੇ ਕੋਈ ਆਪਣਾ ਪ੍ਰੋਗਰਾਮ ਬੰਦ ਕਰ ਲਿਆ ਜੀ? ਕਿਸਾਨ ਤੇ ਆਪਣੇ ਤੌਰ ਤੇ ਲੱਗੇ ਆ, ਕਿਸਾਨ ਕਿਹੜੇ ਕਿਤੇ ਸਾਰੇ ਆ ਕੇ ਬਾਰਡਰ ਤੇ ਬਹਿ ਗਏ ਆ? ਤੁਸੀਂ ਆਪਣੇ ਘਰੇ ਕਿਉਂ ਬਹਿ ਗਏ ਆ? ਤੁਹਾਨੂੰ ਕਿਸੇ ਨੇ ਰੋਕਿਆ ਕਿ ਤੁਸੀਂ ਆਪਣਾ ਕੰਮ ਨਾ ਕਰੋ? ਨੰਬਰ ਇੱਕ। ਨੰਬਰ ਦੋ, ਜੇ ਤੁਸੀਂ ਉਹ ਰੋਕਿਆ ਜਾਂ ਇਹ ਕਹਿ ਕੇ ਕਿ ਚਲੋ ਜੀ ਕਿਸਾਨ ਸਾਡੇ ਵੀਰ ਜਿਹੜੇ ਆ ਉਹ ਇਸ ਵੇਲੇ ਆ ਸ਼ਹੀਦ ਹੋ ਗਏ ਹੋ ਗਏ, ਤੁਸੀਂ ਵੱਡੇ ਕਾਫਲੇ ਲੈ ਕੇ ਇੱਧਰ ਉੱਧਰ ਜਾ ਕੇ ਤੁਸੀਂ ਰੈਲੀਆਂ ਹੀ ਚਾਰ ਕਰਦੇ ਹੋ। ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਬੰਦੇ ਨਹੀਂ ਹੈਗੇ। ਜਿਹੜਾ ਤੁਸੀਂ ਕਾਡਰ ਦੀ ਗੱਲ ਕਰਦੇ ਆ, ਨਹੀਂ ਕਰਦੇ, ਕਿਉਂਕਿ ਰੈਲੀਆਂ ਕਿਹਦੇ ਵਿਰੁੱਧ ਕਰਨਗੇ? ਖੱਟੜ ਵਿਰੁੱਧ ਕਰਨਗੇ ਤੇ ਦਿੱਲੀ ਦੇ ਵਿਰੁੱਧ ਕਰਨਗੇ, ਇਹੀ ਰੈਲੀਆਂ ਹੋਣਗੀਆਂ। ਇਹ ਤਾਂ ਨਹੀਂ ਕਹਿਣਗੇ ਕਿ ਉਹਦੇ ਪਾਕਿਸਤਾਨ ਦੇ ਵਿਰੁੱਧ ਥੋੜੀ ਰੈਲੀ ਹੋਊਗੀ। ਜਦੋਂ ਇਹ ਹੋਣੀਆਂ, ਉਧਰ ਨੂੰ ਉਹ ਜਾਣਾ ਨਹੀਂ ਚਾਹੁੰਦੇ। ਜੇ ਜਾਓਗੇ ਨਹੀਂ ਤੇ ਤੁਹਾਡੇ 'ਚ ਦਮ ਪੈ ਨਹੀਂ ਸਕਦਾ। ਇਸ ਲਈ ਇਹਨਾਂ ਦਾ ਜਿਹੜਾ ਗੋਡਿਆਂ ਦੀ ਗਰੀਸ ਖਤਮ ਹੋਈ ਹੈ ਨਾ ਅਕਾਲੀ ਦਲ ਦੀ, ਜਿਹੜੇ ਜ਼ਿਆਦਾ ਇਹ ਕਮਜ਼ੋਰ ਹੋਏ ਆ, ਇਹ ਲੜਨ ਦੀ
ਯਾਨੀ ਕਿ ਭਾਜਪਾ ਦੇ ਖਿਲਾਫ ਤੇ ਹਰਿਆਣੇ ਦੇ ਖਿਲਾਫ ਭਾਜਪਾ ਦੇ ਉਹ ਰੈਲੀਆਂ ਨਹੀਂ ਕਰਨਗੇ ਅਕਾਲੀ ਦਲ।
ਲੜਨਾ ਹੀ ਨਹੀਂ ਚਾਹੁੰਦੇ, ਦਿੱਲੀ ਦੇ ਵਿਰੁੱਧ ਤੇ ਮੂੰਹ ਕਰਨਾ ਹੀ ਨਹੀਂ ਚਾਹੁੰਦੇ। ਮਾੜਾ ਜਿਹਾ ਕੀਤਾ ਸੀਗਾ, ਉਦੋਂ ਬਾਅਦ ਡਿੱਗੇ ਹੀ ਪਏ ਆ। ਇਹ ਉਹੀ ਹਰਸਿਮਰਤ ਕੌਰ ਬਾਦਲ ਹੀ ਤੇ ਕੈਬਨਿਟ ਚੋਂ ਬਾਹਰ ਆਈ ਸੀ, ਉਹਨਾਂ ਨੇ ਉਦੋਂ ਹੀ ਕਹਿ ਦਿੱਤਾ ਚੰਗਾ ਤੁਹਾਨੂੰ ਅਸੀਂ ਸਬਕ ਸਿਖਾਵਾਂਗੇ। ਅਜੇ ਤੱਕ ਨਹੀਂ ਪੈਰ ਲੱਗਣ ਦਿੱਤੇ। ਉਹ ਨੌ ਮਾਸ ਦਾ ਰਿਸ਼ਤਾ ਕਿੱਧਰ ਗਿਆ, ਕਿੱਧਰ ਗਿਆ ਨੌ ਤੇ ਕਿੱਧਰ ਗਿਆ ਮਾਸ। ਇਸ ਲਈ ਇਨ ਜਦ ਤੱਕ ਅਕਾਲੀ ਦਲ ਆਪਣੇ ਅੰਦਰ ਉਹ ਆਤਮਾ ਦੁਬਾਰਾ ਨਹੀਂ ਰਿਵਾਈਵ ਕਰਦਾ, ਆਤਮਾ ਜਗਾਉਂਦਾ, ਜਿਹੜੀ ਆਤਮਾ ਦੇ ਸਾਰੇ ਚਾਰੋਂ ਤਰਫ ਉਹ ਅਕਾਲੀ ਦਲ ਦੀ ਸੋਚ ਰਾਜਨੀਤੀ ਬੁਣੀ ਗਈ ਸੀ, ਉਦੋਂ ਤੱਕ ਅਕਾਲੀ ਦਲ ਕਹਿਣ ਦਾ ਅਕਾਲੀ ਦਲ ਹੈ, ਝੰਡੇ, ਰੂਪ, ਅੰਮ੍ਰਿਤਧਾਰੀ ਸਿੱਖ, ਦਾੜੀ ਖੁੱਲੀ ਕਰ ਲਈ ਜਾਂ ਬੰਨ ਲਈ, ਇਹਦੇ ਨਾਲ ਥੋੜੀ ਅਕਾਲੀ ਦਲ। ਅਕਾਲੀ ਦਲ ਤੇ ਲੜਨ ਦੀ ਸ਼ਕਤੀ ਦੇ ਵਿੱਚ ਹੈਗਾ, ਸੋਚ 'ਚ ਹੈਗਾ, ਵਿਜ਼ਨ 'ਚ ਹੈਗਾ। ਉਧਰੋਂ ਇਹ ਬਿਲਕੁਲ ਹੀ ਮੈਨੂੰ ਤਾਂ ਲੱਗਦਾ ਤਿਆਗ ਵੀ ਦਿੱਤਾ ਤੇ ਡਰੇ ਲੱਗਦੇ ਆ।
ਤਿਆਗ ਦੇ।
ਜਿਹੜਾ ਜਿਹੜਾ ਡਰ ਗਿਆ ਉਹ ਅਕਾਲੀ ਦਲ ਹੋ ਹੀ ਨਹੀਂ ਸਕਦਾ, ਉਹ ਹੋਰ ਤੇ ਕੁਝ ਵੀ ਹੋ ਸਕਦਾ। ਮੈਨੂੰ ਤੇ ਲੱਗਦਾ ਕਿਤੇ ਨਾ ਕਿਤੇ ਉਹਨਾਂ ਦੀ ਲੀਡਰਸ਼ਿਪ ਦੇ ਅੰਦਰ ਇੱਕ ਤੇ ਇਹ ਚੀਜ਼ ਹੈ ਕਿ ਲਾਲਚ ਕਿ ਸਾਨੂੰ ਸੱਤਾ ਮਿਲ ਜੇ, ਹਾਏ ਓਏ ਬਾਹਰ ਬੈਠੇ ਕੁਛ ਬੜੀਆਂ ਮੌਜਾਂ ਕੀਤੀਆਂ ਸੀਗਾ, ਆਹ ਸੀ ਆਹ ਸੀ, ਉਹ ਦੁਬਾਰਾ ਮਿਲ ਜੇ, ਕਿਸੇ ਤਰੀਕੇ ਨਾਲ ਮਿਲ ਜੇ ਉਹਦੇ। ਇੱਕ ਤੇ ਇਹ ਲਾਲਸਾ ਲਗਾਤਾਰ, ਔਰ ਦੂਸਰਾ ਭੈ ਕਿ ਕਿਤੇ ਉਹ ਨਾ ਈਡੀ ਆ ਜਾਏ, ਕਿਤੇ ਉਹ ਨਾ ਸੀਬੀਆਈ ਆ ਜਾਏ, ਕਿਤੇ ਆਹ ਨਾ ਆ ਜਾਏ ਭੈ। ਤੇ ਤੁਸੀਂ ਫਿਰ ਘਰੇ ਬੈਠੋ, ਫਿਰ ਤੁਸੀਂ ਕਿਸੇ ਹੋਰ ਨੂੰ ਅਕਾਲੀ ਦਲ ਦੇ ਵਿੱਚ ਆ ਲੈਣ ਦਿਓ ਨਾ। ਇਸ ਲਈ ਇਹ ਇਹ ਮੈਨੂੰ ਬੜੇ ਹੀ ਅਫਸੋਸ ਨਾਲ ਕਹਿਣਾ ਪੈਂਦਾ ਕਿ ਇੰਨੇ ਇੰਨੇ ਵੱਡੇ ਵੱਡੇ ਮੁੱਦੇ ਆ ਦੁਨੀਆ ਦੇ, ਦੇਸ਼ ਦੇ, ਇਹ ਦਿਖਦੇ ਹੀ ਨਹੀਂ ਕਿਤੇ। ਦਿਖਦੇ ਹੈਗੇ ਤੁਹਾਨੂੰ ਕਿਤੇ? ਕਿੱਡੇ ਕਿੱਡੇ ਵੱਡੇ ਮੁੱਦੇ ਆ, ਗਾਜ਼ਾ ਦਾ ਕਿੱਡਾ ਵੱਡਾ ਮੁੱਦਾ, ਕਿੰਨਾ ਹਿਊਮਨ ਰਾਈਟ ਦਾ ਮੁੱਦਾ ਕਿਤੇ।
ਨਹੀਂ, ਉਹ ਤਾਂ ਕਸ਼ਮੀਰ ਦੇ ਉੱਤੇ ਕਹਿ ਰਹੇ ਵੀ ਜੋ ਭਾਜਪਾ ਨੇ ਕੀਤਾ ਸਹੀ ਕੀਤਾ।
ਉਹੀ ਮੈਂ ਕਹਿ ਰਿਹਾ ਨਾ, ਕਸ਼ਮੀਰ ਦਾ ਤੇ ਚਲੋ ਇੱਕ ਬੜਾ ਪੁਰਾਣਾ ਸਾਡਾ ਲਗਾਤਾਰ, ਉਹਦੇ ਤੇ ਤੇ ਇਹਨਾਂ ਨੇ ਜਿੰਨੀ ਗਲਤੀ ਵੱਡੀ ਕੀਤੀ ਆ, ਉਹ ਇਹਨਾਂ ਨੂੰ ਖਮਿਆਜਾ ਸਾਰੀ ਉਮਰ ਇਹਨਾਂ ਕੋਲ ਕੋਈ ਜਵਾਬ ਨਹੀਂ ਹੋਊਗਾ ਜੋ ਆਉਣ ਵਾਲੇ ਅਕਾਲੀ ਦਲ ਦਾ ਜਿੰਨਾ ਵੀ ਹੋਊਗਾ ਸਮਾਂ। ਪਰ ਮੈਂ ਕਹਿੰਦਾ ਉਹਨੂੰ ਵੀ ਛੱਡ ਦਿਓ, ਹੋਰ ਕਿੰਨੀ ਦੁਨੀਆ ਦੇ ਵਿੱਚ ਹੋ ਰਿਹਾ, ਕਿਤੇ ਕਿਤੇ ਕਲੈਸ਼ ਹੁੰਦੇ ਆ, ਕਿੱਥੇ ਸੀਏ, ਕਿਤੇ ਯੂਸੀਸੀ ਲੱਗ ਰਹੀ ਹੈ, ਯੂਨੀਫਾਰਮ ਸਿਵਲ ਕੋਡ, ਤੁਸੀਂ ਅਲਾਉ ਕਰ ਦਿਓਗੇ? ਫਿਰ ਤੁਸੀਂ ਕਿਉਂ ਨਹੀਂ ਬੋਲਦੇ? ਕਿਉਂ ਨਹੀਂ ਤੁਹਾਡਾ ਮੂੰਹ, ਕਿਉਂ ਮੂੰਹ 'ਚ ਬਿਲਕੁਲ ਹੀ ਕਿਸੇ ਨੇ ਸੀ ਦਿੱਤਾ ਕਿ ਮੂੰਹ 'ਚ ਕੋਈ ਗੱਲ ਨਹੀਂ ਨਿਕਲਦੀ ਹੈਗੀ?
ਅੱਛਾ ਸਰ, ਇੱਕ ਆਖਰੀ ਸਵਾਲ ਹੈ ਮੇਰਾ।
ਅਕਾਲੀ ਦਲ ਜੇ ਤੇਰਾਂ ਸੀਟਾਂ ਉੱਤੇ ਚੋਣਾਂ ਲੜਦੀਆਂ, ਅਕਾਲੀ ਦਲ ਵਿੱਚ ਕੋਈ ਵੀ ਆ ਜਾਵੇ, ਤੇਰਾਂ ਸੀਟਾਂ ਦੇ ਵਿੱਚੋਂ ਦੀ ਕੋਈ ਵੀ ਸ਼ਖਸ ਆ ਜਾਂਦਾ ਹੈ ਜਾਣ ਪਛਾਣ ਵਾਲਾ ਪੰਜਾਬ ਚੋਂ, ਕੀ ਉਹਨੂੰ ਵੋਟ ਚਲੀ ਜਾਏਗੀ ਕਿ ਫਿਰ ਲੋਕ ਅਕਾਲੀ ਦਲ ਨੂੰ ਦੇਖਣਗੇ ਵੀ ਨਹੀਂ ਵੋਟ ਕਰਨੀ ਅਸੀਂ, ਜਾਂ ਕਰ ਦੇਣਗੇ ਵੋਟ? ਕੋਈ ਵੀ ਅਕਾਲੀ ਦਲ ਵਿੱਚੋਂ ਹੁਣ ਚੋਣ ਆ ਕੇ ਲੜ ਲਵੇ।
ਮੈਨੂੰ ਇੰਝ ਲੱਗਦਾ ਕਿ ਅਕਾਲੀ ਦਲ ਨਾਲੋਂ ਜ਼ਿਆਦਾ ਤਕੜਾ ਤੇ ਕਿਸਾਨ ਦਲ ਆ। ਕਿਸਾਨ ਜਿੰਨੇ ਵੀ ਹੈ, ਜਿੱਧਰ ਨੂੰ ਕਿਸਾਨ ਇਹ ਲੀਡਰ ਕਹਿ ਦੇਣਗੇ ਉਧਰ ਨੂੰ ਹੀ ਹਨੇਰੀ ਚੱਲ ਜੂਗੀ, ਝੁੱਲ ਜੂਗੀ। ਘੱਟੋ ਘੱਟ ਇਹ ਕੋਈ ਤੇ ਕਾਂਸਟੀਚੁਐਂਸੀ ਆਪਣੀ ਮਜ਼ਬੂਤ ਕਰਨ। ਇਸ ਲਈ ਇਹ ਇਸ ਗੱਲ ਤੇ ਵੀ ਬੜਾ ਡਿਪੈਂਡ ਕਰੂਗਾ ਕਿ ਕੀ ਇਹ ਸੱਚੀ ਮੁੱਚੀ ਜਿਹੜੇ ਜਿਹੜੇ ਹੋਣ ਵਾਲੇ ਕਿਸਾਨ ਸਾਰੇ ਹੈ ਉਹ ਕਿੱਧਰ ਨੂੰ ਉਲਟਦੇ ਆ। ਪਿਛਲੀ ਵਾਰੀ ਤੇ ਉਲਟ ਗਏ ਝਾੜੂ ਵੱਲ ਤੇ ਬੱਲੇ ਬੱਲੇ ਕਰਾਤੀ। ਉਲਟੇ ਤੇ ਤਾਂ ਹੀ ਵੋਟਾਂ ਕਿਤੇ ਹੋਰ ਕਿਤੇ ਉਹ ਥੱਲਿਓਂ ਥੋੜ੍ਹੀ ਡਿੱਗੀਆਂ ਆ, ਕਿਸੇ ਨੇ ਪਾਈਆਂ ਤੇ ਆਈਆਂ ਤੇ ਪਾਈਆਂ, ਇਹਨਾਂ ਨਹੀਂ ਪਾਈਆਂ। ਜੇ ਹੁਣ ਉਹੋ ਹੀ ਹਨੇਰੀ ਇਹਨਾਂ ਤੋਂ ਤੰਗ ਹੋ ਕੇ, ਕਿਉਂਕਿ ਇਹਨਾਂ ਤੋਂ ਵੀ ਬਥੇਰੇ ਤੰਗ ਹੈਗੇ ਆ, ਕੁਛ ਹਿੱਸਾ ਵੱਡਾ ਇੱਧਰ ਨੂੰ ਚਲੇ ਜਾਂਦਾ ਵੀ ਚਲੋ ਯਾਰ ਆਪਣੀ ਰੀਜਨਲ ਪਾਰਟੀ ਆ ਜੇ ਹੈ, ਤਾਂ ਹੋ ਸਕਦਾ ਇਹਨਾਂ ਦਾ ਕੁਝ ਮਾੜਾ ਮੋਟਾ ਵੋਟ ਗ੍ਰਾਫ ਉੱਪਰ ਉੱਠ ਜੇ। ਜਿੱਤਣਾ ਜੁੱਤਣਾ ਕਿਤੇ ਕੀ ਕਹਿਣਾ, ਮਾੜਾ ਮੋਟਾ ਜਿੰਨਾ ਕੁ ਬੂਟਾ ਲੱਗਿਆ ਰਹੇ ਬਿਲਕੁਲ ਹੀ ਬਾਗ ਉੱਜੜਨ ਨਾਲੋਂ। ਅਦਰਵਾਈਜ਼ ਲੋਕਾਂ ਨੂੰ, ਪੰਜਾਬ ਦਿਆਂ ਨੂੰ ਅਕਾਲੀ ਦਲ ਉਸ ਕਿਸਮ ਨਾਲ ਇੰਚਾਂਟ ਨਹੀਂ ਕਰਦਾ, ਉਹਨਾਂ ਦੇ ਮਨ ਦੇ ਵਿੱਚ ਇੱਕ ਜਜ਼ਬਾ ਨਹੀਂ ਲਿਆਉਂਦਾ ਕਿ ਹਾਂ ਯਾਰ ਇਹ ਮੇਰੀ ਪਾਰਟੀ, ਹਾਂ ਇਹਦੇ ਲਈ ਕੁਝ ਕਰਨਾ, ਹਾਂ ਇਹ ਧਰਮ ਦੀ ਹੈ, ਹਾਂ ਇਹ ਇਸ ਤਰੀਕੇ ਦਾ। ਇੱਕ ਕਿੱਡੀ ਵੱਡੀ ਪਾਰਟੀ ਸੀਗੀ ਕਿ ਖਾਲਸਾਈ ਬੁਲੰਦੀਆਂ ਦੀ ਪਾਰਟੀ ਹੈਗੀ ਆ, ਉਹ ਸਾਡੀ ਇੱਕ ਇਤਿਹਾਸ ਨੂੰ ਰਖਵਾਲੀ ਪਾਰਟੀ ਹੈਗੀ। ਉਹ ਉਹ ਜਦ ਤੱਕ ਇਹ ਪੈਦਾ ਨਹੀਂ ਕਰਦੇ ਆਪਣੇ ਅੰਦਰੋਂ, ਉਹ ਦਿਖ ਨਹੀਂ ਰਿਹਾ ਲੋਕਾਂ ਨੂੰ ਕਿ ਇਹਨਾਂ ਦੇ ਅੰਦਰ ਹੋਏ।